ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਬਾਈ ਅੱਜ ਦੇਖਣ ਆਏ ਸੀ ਪਿੰਡ ਦੇ ਵਿੱਚ ਬੂਟੇ ਜਿਹੜੇ ਆਪਾਂ ਲਗਾਏ ਸੀ। ਜਿਹੜੇ ਵੀਰ ਡੇਲੀ ਬਲੌਗ ਦੇਖਦੇ ਉਹਨਾਂ ਨੂੰ ਪਤਾ ਬਾਈ, ਇਹ ਆਪਣੇ ਪਿੰਡ ਦੀ ਝਿੜੀ ਆ ਤੇ ਆਪਾਂ ਇੱਥੇ ਤਕਰੀਬਨ ਸੌ ਦੇ ਨੇੜੇ ਤੇੜੇ ਬੂਟਾ ਲਾਇਆ ਸੀ ਬਾਈ। ਤੇ ਹੁਣ ਅੱਜ ਅਸੀਂ ਤਕਰੀਬਨ ਇੱਕ ਜਾਂ ਡੇਢ ਮਹੀਨੇ ਬਾਅਦ ਦੇਖਣ ਆਏ ਆ ਬੂਟਿਆਂ ਨੂੰ, ਤੇ ਹੁਣ ਦੇਖਦੇ ਆ ਬਾਈ ਆਪਣੇ ਬੂਟੇ ਕਿੱਦਾਂ ਕਾਮਯਾਬ ਆ। ਇੱਕ ਬੂਟਾ ਤਾਂ ਬਾਈ ਆਪਣਾ ਆ ਲੱਗਾ ਆ, ਦੇਖੋ ਮਿੱਤਰੋ। ਥੋੜੇ ਬਹੁਤੇ ਬੂਟੇ ਮਰੇ ਹੋ ਸਕਦੇ ਆ ਵਿੱਚ ਸੌ ਚੋਂ ਦਸ ਵੀਹ, ਤੇ ਬਾਕੀ ਮਾਰਦੇ ਆ ਨਿਗਾਹ ਬਾਈ। ਤੇ ਇੱਧਰ ਵੀ ਬਾਈ ਇੱਕ ਬੂਟਾ ਲੱਗਾ ਆ, ਤੇ ਬਾਕੀ ਉੱਧਰ ਆਪਣੇ ਦੋ ਮਿੱਤਰ ਸੱਜਣ ਆਪਣੇ ਗਾਹਾਂ ਤੁਰੇ ਉਹ ਬਾਈ ਬੂਟੇ ਦੇਖਦੇ ਦੇਖਦੇ। ਤੇ ਇੱਕ ਬੂਟਾ ਬਾਈ ਆਪਣਾ ਆਹ ਲੱਗਾ। ਬੂਟੇ ਵੈਸੇ ਬਾਈ ਸਾਰੇ ਕਾਮਯਾਬ ਆ, ਬਸ ਥੋੜਾ ਪਾਣੀ ਦੀ ਕਮੀ ਆ। ਥੋੜੇ ਦਿਨ ਤਾਂ ਬਾਈ ਅਸੀਂ ਪਾਣੀ ਪਾਇਆ ਸੀਗਾ, ਉਸ ਤੋਂ ਬਾਅਦ ਕੰਮਾਂ ਕਾਰਾਂ 'ਚ ਬੀਜੀ ਹੋਣ ਕਰਕੇ ਪਾਣੀ ਪਾ ਨਹੀਂ ਹੋਇਆ, ਪਰ ਬੂਟੇ ਆਪਣੇ ਫਿਰ ਵੀ ਬਾਈ ਕਾਮਯਾਬ ਆ ਪੂਰੇ। ਬਾਕੀ ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਉਹ ਬਾਈ ਇੱਕ ਬੂਟਾ ਆ ਲੱਗਾ ਇੱਧਰ ਤੇ ਇੱਕ ਬੂਟਾ ਆ ਲੱਗਾ ਆ। ਤੇ ਬੂਟੇ ਬਾਈ ਤਕਰੀਬਨ ਹੁਣ ਤੱਕ ਅਸੀਂ ਜਿੰਨੇ ਕੁ ਵੀ ਦੇਖੇ ਸਾਰੇ ਕਾਮਯਾਬ ਹੀ ਹੋਏ ਆ। ਥੋੜੇ ਬੂਟੇ ਮਰੇ ਵੀ ਹੋ ਸਕਦੇ ਆ, ਕਿਉਂਕਿ ਜਦੋਂ ਬੂਟੇ ਲਗਾਏ ਉਸ ਤੋਂ ਬਾਅਦ ਮੀਂਹ ਮੂੰਹ ਥੋੜੇ ਜਿਹੇ ਘੱਟੇ ਪਏ ਆ। ਤੇ ਆ ਬਾਈ ਪਿੱਪਲ ਦਾ ਆਇਆ ਦੇਖੋ, ਤੇ ਬਾਕੀ ਹੋਰ ਵੀ ਅੱਗੇ ਬੂਟੇ ਹੈਗੇ ਆ, ਉਹ ਵੀ ਤੁਹਾਨੂੰ ਦਿਖਾਉਣੇ। ਇੱਕ ਆਹ ਬੂਟਾ ਲਾਇਆ ਆ। ਬੂਟੇ ਬਾਈ ਆਪਾਂ ਸੌ ਦੇ ਨੇੜੇ ਤੇੜੇ ਬੂਟੇ ਲਗਾਏ ਆ, ਤੇ ਤੁਸੀਂ ਵੀ ਬਾਈ ਰੁੱਖ ਲਗਾਓ, ਬਹੁਤ ਵਧੀਆ ਬਾਈ। ਤੇ ਹੁਣ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਅਗਲੇ ਬੂਟੇ ਵੀ ਦਿਖਾਉਣੇ ਆ। ਤੇ ਮਿੱਤਰੋ ਇੱਕ ਇੱਧਰ ਆਪਾਂ ਤਰਵੈਣੀ ਲਾਈ ਸੀਗੀ, ਇਹ ਵੀ ਪੂਰੀ ਕਾਮਯਾਬ ਆ। ਤੇ ਇਹਦੇ ਵਿੱਚ ਪਿੱਪਲ ਆ, ਬੋਹੜ ਆ ਤੇ ਇੱਕ ਉਹ ਨਿੰਮ ਆ। ਤੇ ਇੱਧਰ ਬੂਟੇ ਲੱਗੇ ਹੋਏ ਸੀ ਬਾਈ, ਉਹ ਵੀ ਪੂਰੇ ਕਾਮਯਾਬ ਆ, ਐਨ ਵਧੀਆ ਬੂਟੇ ਸਾਰੇ। ਤੇ ਦੇਖੋ ਬਾਈ ਵਿਊ ਇੱਕ ਵਾਰ ਜੰਗਲ ਦਾ, ਝਿੜੀ ਦਾ ਵਿਊ ਦੇਖੋ ਬਾਈ, ਕਰੋ ਚੈੱਕ ਮਿੱਤਰੋ। ਇਹਨੂੰ ਅਸੀਂ ਹੁਣ ਪੂਰੀ ਹਰੀ ਭਰੀ ਤੇ ਸੰਘਣੀ ਕਰ ਦੇਣਾ, ਦੇਖੀ ਜਾਓ ਤੁਸੀਂ ਹੌਲੀ ਹੌਲੀ। ਹੋਰ ਬੂਟੇ ਲਗਾਵਾਂਗੇ, ਆਹ ਬੂਟੇ ਕਾਮਯਾਬ ਹੋ ਲੈਣ ਪਹਿਲਾਂ। ਤੇ ਇੱਧਰ ਅਮਰੂਦ ਦਾ ਬੂਟਾ ਲਾਇਆ, ਇਹ ਵੀ ਕਾਮਯਾਬ ਹੋ ਗਿਆ ਬਾਈ। ਤੇ ਬਾਕੀ ਹੋਰ ਬੂਟੇ ਦਿਖਾਉਣੇ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਬੂਟੇ ਬਾਈ ਆਪਾਂ ਆਹ ਲਗਾਏ ਸੀਗੇ, ਇਹ ਵੀ ਐਨ ਪੂਰੇ ਵਧੀਆ ਆ। ਬੂਟੇ ਬਾਈ ਤਕਰੀਬਨ ਆਪਣੇ ਸਾਰੇ ਕਾਮਯਾਬ ਆ। ਮੇਰੇ ਹਿਸਾਬ ਨਾਲ ਜੇ ਅਸੀਂ ਸੌ ਬੂਟਾ ਲਾਇਆ ਸੀ ਬਾਈ, ਦਸ ਜਾਂ ਪੰਦਰਾਂ ਬੂਟੇ ਮਰੇ ਹੋਣੇ ਆ, ਤੇ ਅੱਸੀ ਤੇ ਪਚਾਸੀ ਬੂਟੇ ਆਪਣੇ ਬਾਈ ਪੂਰੇ ਕਾਮਯਾਬ ਆ। ਤੇ ਬਾਕੀ ਬਾਈ ਦੇਖੋ ਜਾਨਵਰ ਬਾਈ ਬਹੁਤ ਰਹਿੰਦੇ ਆ ਝਿੜੀ ਦੇ ਵਿੱਚ, ਲੰਗੂਰ, ਬਾਂਦਰ ਬਾਈ, ਹੋਰ ਵੀ ਕਾਫੀ ਤਰ੍ਹਾਂ ਦੇ ਜਾਨਵਰ। ਤੇ ਬਾਕੀ ਬਾਈ ਸਾਰੇ ਬੂਟੇ ਆਪਣੇ ਸਾਰੇ ਕਾਮਯਾਬ ਹੀ ਆ ਤਕਰੀਬਨ। ਹੋਰ ਬੂਟੇ ਲਗਾਵਾਂਗੇ ਮਿੱਤਰੋ ਆਪਾਂ ਹੁਣ ਹੌਲੀ ਹੌਲੀ। ਤੇ ਅਗਲਾ ਵਲੌਗ ਬਾਈ ਕਿਸ ਟੌਪਿਕ ਤੇ ਪਾਈਏ, ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਹੁਣ ਬਾਈ ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ। ਜੇ ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ ਜੀ।